ਕਾਨੂੰਨ ਦੀ ਤਸੀਬ ਬੇਅਦਬੀ ਰੋਕੋ ਕਾਨੂੰਨ ਮੋਰਚਾ ਦੇ ਨੁਮਾਇੰਦੇ ਦੇ ਨਾਲ ਮੀਟਿੰਗ ਕੀਤੀ ਸੀ ਕਾਨੂੰਨੀ ਮਹਿਰਾਂ ਦੇ ਨਾਲ ਸਲਾਹ مشورہ ਕਰਨ ਦੀ ਵੀ ਗੱਲ ਆਖੀ ਸੀ ਪੰਜਾਬ ਸਰਕਾਰ ਵੱਲੋਂ ਇੱਕ ਬਿਆਨ ਜਿਹੜਾ ਬਹੁਤ ਜ਼ਿਆਦਾ ਮੀਡੀਆ ਦੇ ਉੱਤੇ ਚੱਲ ਰਿਹਾ ਆ ਜਿਹਦੇ ਤੇ ਮੈਂ ਇਹ ਗੱਲ ਕਹਿਣੀ ਚਾਹੂੰਗਾ ਕਿ ਸਰਕਾਰ ਜਿਹੜੇ ਵਾਅਦੇ ਨੂੰ ਲੈ ਕੇ ਆਈ ਸੀ ਜੇ ਉਹ ਲੋਕਾਂ ਦੇ ਵਿੱਚ ਪੂਰਾ ਕਰਦੀ ਆ ਤਾਂ ਇਸ ਤੋਂ ਵਧੀਆ ਗੱਲ ਕੋਈ ਹੋ ਨਹੀਂ ਸਕਦੀ ਪਰ ਇਹ ਬਿਆਨ ਕੱਲਾ ਅਖਬਾਰੀ ਅਤੇ ਸੋਸ਼ਲ ਮੀਡੀਆ ਵਾਲਾ ਨਾ ਰਹਿ ਜਾਵੇ ਇਸ ਨੂੰ ਸੰਜੀਦਗੀ ਨਾਲ ਲੈਣ ਦੀ ਲੋੜ ਆ ਤੇ ਇੱਥੇ ਕੰਮ ਕਰਨ ਦੀ ਲੋੜ ਆ ਵਿਅਤ ਵੀ ਕਿਸੇ ਵੀ ਐਸਡੀ ਪੰਜਾਬ ਦੇ ਵਿੱਚ ਕੋਈ ਵੀ ਲੋਕ ਆ ਜਿਹੜੇ ਬਰਦਾਸ਼ਤ ਨਹੀਂ ਕਰਦੇ ਚਾਹੇ ਕਿਸੇ ਵੀ ਧਰਮ ਦੇ ਵਿੱਚ ਹੋਣ ਸੋ ਪੰਜਾਬ ਇੱਕ ਸਾਂਝੀ ਵਲਤਾ ਦਾ ਉਪਦੇਸ਼ ਦੇਣ ਵਾਲਾ ਸੂਬਾ ਹੈ ਤਾਂ ਇੱਥੇ ਸਾਰੇ ਧਰਮਾਂ ਦੇ ਲੋਕਾਂ ਨੂੰ ਰਹਿਣ ਦਾ ਜਿਹੜਾ ਅਧਿਕਾਰ ਆ ਤੇ ਅਸੀਂ ਉਹ ਸਾਰੇ ਨਰਜੁਲ ਕੇ ਰਹਿੰਦੇ ਆਂ ਪਰ ਇੱਕ ਇੱਕ ਨਾਉਣੀ ਹਰਕਤ ਇੱਕ ਡੇਰੇ ਵੱਲੋਂ ਗੁਰੂ ਸਾਹਿਬ ਦੇ ਸਰੂਪ ਚੋਰੀ ਕਰ ਲਏ ਜਾਣਾ ਤੇ ਸਰਕਾਰਾਂ ਵੱਲੋਂ ਉਹਨਾਂ ਦੇ ਉੱਤੇ ਕਾਰਵਾਈ ਨਾ ਕਰਨਾ ਬਹੁਤ ਚਿੰਤਾਜਨਕਾ ਪਿਛਲੀਆਂ ਦੋ ਸਰਕਾਰਾਂ ਵੀ ਇਸ ਵਿਸ਼ੇ ਦੇ ਉੱਤੇ ਬਦਲੀਆਂ ਤੇ ਤੀਜੀ ਸਰਕਾਰ ਤਾਂ ਇਹ ਕਹਿ ਕੇ ਆਈ ਸੀ ਵੀ 24 ਘੰਟੇ ਚ ਇਨਸਾਫ ਕਰ ਦਿਆਂਗੇ ਤੇ 24 ਘੰਟੇ ਸਾਢੇ 3-4 ਸਾਲ ਪੌਣੇ 4 ਸਾਲ ਚ ਤਬਦੀਲ ਹੋ ਗਿਆ ਤੇ ਪਰ ਇਹਦੇ ਤੇ ਹਜੇ ਤੱਕ ਕਿਸੇ ਵੀ ਦੋਸ਼ੀਆ ਦੇ ਉੱਤੇ ਸੱਜੇ ਢੰਗ ਦੇ ਨਾਲ ਸਖਤਿਆਣੀਆਂ ਕੋਈ ਕਾਰਵਾਈਆਂ ਨਹੀਂ ਹੋਈਆਂ ਸੋ ਅਸੀਂ ਇਹ ਹੀ ਕਹਿਣਾ ਚਾਹਾਂਗੇ ਕਿ ਜਿਸ ਕਾਨੂੰਨ ਬਣਾਉਣ ਦੀ ਗੱਲ ਕੀਤੀ ਆ ਤਾਂ ਇਹ ਚ ਪੂਰਨ ਪੰਜਾਬ ਦੇ ਲੋਕ ਵੀ ਹਮਾਇਤ ਕਰਨਗੇ ਬਣਾਣਾ ਵੀ ਚਾਹੀਦਾ ਪੰਜਾਬ ਦੇ ਵਿੱਚ ਨਾ ਹਿੰਦੂਆਂ ਦੇ ਧਰਮ ਦੀ ਬੇਅਦਬੀ ਹੋਣੀ ਚਾਹੀਦੀ ਆ ਨਾ ਸਿੱਖਾਂ ਦੇ ਨਾ ਕਿਸੇ ਹੋਰ ਧਰਮ ਦੇ ਸੋ ਇੱਥੇ ਸਾਰੇ ਧਰਮਾਂ ਨੂੰ ਜਿਹੜਾ ਬਰਾਬਰ ਦਾ ਜਿਹੜਾ ਹੱਕ ਵੀ ਮਿਲਦਾ ਸਾਰਿਆਂ ਦਾ ਬਰਾਬਰ ਦਾ ਸਤਕਾਰ ਵੀ ਹੁੰਦਾ ਸੋ ਪੰਜਾਬ ਸਰਕਾਰ ਇਸ ਦੇ ਉੱਤੇ ਕਾਨੂੰਨ ਬਣਾਵੇ ਨਾ ਕਿ ਅ ਲੋਕਾਂ ਨੂੰ ਗਮਰਾਹ ਕਰਨ ਦੇ ਲਈ ਇਕੱਲੇ ਧਿਆਨ ਹੀ ਲਾਗੇ ਜਾਣ ਇਹਨੂੰ ਸਖਤੀ ਨਾਲ ਲਿਆ ਜਾਵੇ ਤੇ ਜਿਹੜੇ ਦੋਸ਼ੀ ਆ ਜਿਨ੍ਹਾਂ ਨੂੰ ਇਹਨਾਂ ਨੇ ਸਕਾਟ ਦਿੱਤੀਆਂ ਹੋਈਆਂ ਬੇਅਦਬੀ ਕਰਨ ਵਾਲਾ ਨੂੰ ਉਹਨਾਂ ਦੀ ਅਸਲ ਜਗਾ ਜ਼ਿਲ੍ਹਾ ਹੈ ਉਹਨਾਂ ਨੂੰ ਜ਼ਿਲ੍ਹਾ 'ਚ ਬੰਦ ਕੀਤਾ ਜਾਵੇ ਤੇ ਨਾ ਉਹਨਾਂ ਨੂੰ ਡੀਜੀਆਪੀ ਬਣਾ ਕੇ ਜਿਹੜਾ ਲੋਕਾਂ ਦੇ ਵਿੱਚ ਪੇਸ਼ ਕੀਤਾ ਜਾਵੇ ਵਾਹਿਗੁਰੂ ਜੀ ਕਾ ਖਾਲਸਾ